ਬਿਲਕੁਲ, ਮੈਂ ਆਉਣ ਸਾਰ ਅਧਿਕਾਰੀਆਂ ਨੂੰ ਇਹੀ ਹਦਾਇਤ ਜਾਰੀ ਕੀਤੀ ਹੈ ਕਿ ਜਿਹੜੀਆਂ ਪੁਲੀਆਂ ਨੀਵੀਆਂ ਨੇਗੀਆਂ, ਬਿਲਕੁਲ ਕੋਈ ਵੀ ਪੁਲੀ ਜਿਹੜੀ ਨੀਵੀਂ ਨਹੀਂ ਹੋਣੀ ਚਾਹੀਦੀ, ਬਲਕਿ ਉੱਚੀਆਂ ਹੋਣੀਆਂ ਚਾਹੀਦੀਆਂ ਔਰ ਲੰਬੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਜਦੋਂ ਪਾਣੀ ਆਵੇ ਤਾਂ ਪਾਣੀ ਉਸ ਰਾਸਤੇ 'ਚ ਲੰਘ ਜੇ। ਜਦੋਂ ਪਾਣੀ ਨਹੀਂ ਲੰਘਦਾ, ਫਿਰ ਸਾਈਡਾਂ 'ਤੇ ਜਾਂਦਾ ਗਾ, ਫਿਰ ਖੇਤਾਂ ਦੀ ਵੀ ਤਬਾਹੀ ਕਰਦਾ ਗਾ, ਘਰਾਂ ਨੂੰ ਵੀ ਤੋੜਦਾ ਗਾ। ਸੋ ਜਿਹੜਾ ਸਪੇਸ ਜਿਹੜਾ ਬਣਿਆ ਹੋਇਆ ਉਸ ਦਰਿਆ ਦੇ ਲਈ, ਉਹ ਮੈਂ ਸਮਝਦਾ ਉੱਥੇ ਅੱਛੀਆਂ ਵੱਡੀਆਂ ਪੁਲੀਆਂ ਬਣਨੀਆਂ ਚਾਹੀਦੀਆਂ ਨੇ। ਮੈਂ ਬੈਂਸ ਸਾਹਿਬ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਇਹਨਾਂ ਨੇ ਆਪਰੇਸ਼ਨ ਰਾਹਤ ਜਿਹੜਾ ਉਹਦਾ ਨਾਂ ਰੱਖ ਕੇ ਇਸ ਆਪਰੇਸ਼ਨ ਦਾ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਖਾਸ ਕਰਕੇ ਜਿੰਨੀਆਂ ਵੀ ਲੋਕ ਨੇਗੇ, ਜਥੇਬੰਦੀਆਂ ਨੇ, ਸਰਪੰਚ ਸਾਹਿਬਾਨ ਸਾਰੇ ਖੜ੍ਹੇ ਨੇਗੇ ਪਿੰਡਾਂ ਦੇ, ਇਹ ਸਾਰੇ ਇਕੱਠੇ ਹੋ ਕੇ ਦਿਨ ਰਾਤ ਜਿਹੜਾ ਇਲਾਕੇ ਨੂੰ ਬਚਾਉਣ ਲੱਗੇ ਨੇਗੇ, ਇੱਕ ਦੂਸਰੇ ਦੀ ਜਿਹੜੀ ਸੁਰੱਖਿਆ ਕਰ ਰਹੇ ਨੇਗੇ, ਇੱਕ ਦੂਜੇ ਦੇ ਕੰਮ ਆ ਰਹੇ ਨੇ। ਮੈਂ ਸਮਝਦਾ ਬਹੁਤ ਵੱਡਾ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਇਸ ਤਰ੍ਹਾਂ ਦੀ ਸਾਂਝ ਬਹੁਤ ਘੱਟ ਮਿਲਦੀ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਔਰ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਹੱਥ 'ਚ ਹੱਥ ਪਾ ਕੇ ਕੰਮ ਕਰ ਰਹੇ ਨੇ, ਜਿਹੜੇ ਨਾਲ ਇੱਕ ਦੂਜੇ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਕੰਮ ਕਰ ਰਹੇ ਨੇਗੇ। ਸੋ ਇਸ ਤਰ੍ਹਾਂ ਦਾ ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ ਸਮਾਜ ਦੇ ਅੰਦਰ, ਤਾਂ ਹੀ ਮੈਂ ਸਮਝਦਾ ਅਸੀਂ ਇੱਕ ਦੂਜੇ ਦੀ ਰੱਖਿਆ ਕਰ ਸਕਦੇ।
ਜਾਵੇ ਸਮਾਜ ਇਸ ਤਰੀਕੇ ਨਾਲ ਹਿਮਾਚਲ 'ਚ ਕਿਤੇ ਹੱਦ ਤੱਕ ਸਮੱਸਿਆ ਘਟ ਜਾਏਗੀ?
ਦੇਖੋ, ਇਹ ਬਹੁਤ ਵੱਡੀ ਸਮੱਸਿਆ ਜਦੋਂ ਚੈਨਲਾਈਜ਼ ਕਰਾਂਗੇ ਨਾ, ਇਹਦੇ ਲਈ ਕਾਫੀ ਵੱਡੇ ਪ੍ਰੋਜੈਕਟਾਂ ਦੀ ਲੋੜ ਆ। ਅਸੀਂ ਇਹਦੇ 'ਤੇ ਵੀ ਕੰਮ ਕਰ ਰਹੇ ਹਾਂ। ਸਾਡੇ ਡਿਪਾਰਟਮੈਂਟ ਚੈਨਲ ਕਿੱਦਾਂ ਕਰਨਾ ਗਾ, ਪਾਣੀ ਨੂੰ ਚੈਨਲਾਈਜ਼ ਕਰਕੇ ਅੱਗੇ ਲੈ ਕੇ ਜਾਣਾ ਗਾ, ਉਹਦੇ 'ਤੇ ਵੀ ਸਰਕਾਰ ਕੰਮ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਉਹ 'ਤੇ ਵੀ ਲੱਗੇ ਹੋਏ ਨੇਗੇ। ਸੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਵੱਡੀ ਜਿਹੜੀ ਆ ਮੁਸੀਬਤ ਨਾ ਆਵੇ, ਉਹ ਸਾਰੇ ਤੌਰ ਤਰੀਕੇ ਜਿਹੜੇ ਨੇਗੇ ਉਹ ਖੰਗਾਲੇ ਜਾ ਰਹੇ ਨੇ, ਉਹਨਾਂ 'ਤੇ ਕੰਮ ਕੀਤਾ ਜਾ ਰਿਹਾ।
ਸਰ, ਤੁਸੀਂ ਵਿਜ਼ਿਟ
ਬਿਲਕੁਲ, ਮੈਂ ਉਸ ਜਗ੍ਹਾ, ਮੈਂ ਉੱਥੇ ਵੀ ਜਾਣਾਗਾ, ਉਸ ਜਗ੍ਹਾ ਤੇ ਵੀ ਜਾਣਾਗਾ ਜਿੱਥੇ ਜਿੱਥੇ ਨੁਕਸਾਨ ਹੋਇਆਗਾ। ਹਜੇ ਬਹੁਤ ਸਾਰੀਆਂ ਜਗ੍ਹਾ ਤੇ ਹੋਰ ਜਾਣਾਗਾ, ਹਜੇ ਕਾਫੀ ਜਗ੍ਹਾ ਤੇ ਹੋਰ ਜਾਣਾਗਾ। ਉਹ ਸਾਰੀਆਂ ਜਗ੍ਹਾ ਦਾ ਮੁਆਇਨਾ ਕਰਕੇ ਜਿੰਨਾ ਨੁਕਸਾਨ ਹੋਇਆ 100% ਦੇਵਾਂਗੇ, ਬਿਲਕੁਲ ਠੀਕ ਕਰਾਂਗੇ, ਚਾਹੇ ਉਹ ਕਿਸੇ ਧਾਰਮਿਕ ਸਥਾਨ ਦਾ ਗਾ, ਚਾਹੇ ਉਹ ਆਮ ਜਨਤਾ ਦਾ ਗਾ, ਚਾਹੇ ਉਹ ਜ਼ਮੀਨ ਦਾ ਗਾ, ਚਾਹੇ ਪਸ਼ੂਆਂ ਦਾ ਗਾ, ਸਾਰਾ ਠੀਕ ਕਰਾਂਗੇ।
ਸਰ, ਐਲ ਮੋਰਗਨ ਆਏ ਸੀ ਕੇਂਦਰ ਮੰਤਰੀ।
ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇਸ ਸਮੇਂ ਵੀ ਜਿਹੜੀ ਆ ਮੈਂ ਸਮਝਦਾ ਲੋਕਾਂ ਦੀ ਮੌਤ ਤੇ ਸਿਆਸਤ ਕਰ ਰਹੀ ਆ ਔਰ ਲੋਕਾਂ ਦੀਆਂ ਲਾਸ਼ਾਂ ਤੇ ਸਿਆਸਤ ਕਰ ਰਹੀ ਹੈ। ਬਿਲਕੁਲ ਨਹੀਂ ਹੋਣਾ ਚਾਹੀਦਾ ਇਹ। ਬਿਲਕੁਲ ਉਹ ਝੂਠ ਬੋਲ ਕੇ ਗਏ ਨੇਗੇ। ਮੇਰੇ ਕੋਲੇ ਸਾਰਾ ਹਿਸਾਬ ਕਿਤਾਬ ਹੈਗਾ, ਮੈਂ ਸਾਰਾ ਹਿਸਾਬ ਕਿਤਾਬ ਜਨਤਕ ਕੀਤਾ ਗਾ। ਸੋ ਉਹਨਾਂ ਨੂੰ ਸੱਚ ਜਿਹੜਾ ਸਾਹਮਣੇ ਲੈ ਕੇ ਆਉਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਜੇਕਰ ਉਹਨਾਂ ਕੋਲੇ ਅਜਿਹਾ ਅੰਕੜਾ ਗਾ ਤਾਂ ਉਹ ਜਨਤਕ ਕਰ ਦੇਣਾ ਚਾਹੀਦਾ ਗਾ। ਉਹ ਜਨਤਕ ਕਿਉਂ ਨਹੀਂ ਕਰਦੇ? ਕੇਂਦਰ ਸਰਕਾਰ ਆ ਗਈ, ਹੁਣ ਤੱਕ ਕਿੰਨੇ ਪੈਸੇ ਆਏ ਨੇ, ਕਿੰਨੇ ਨਹੀਂ ਆਏ, ਉਹ ਮੈਂ ਸਮਝਦਾ ਬਾਰ-ਬਾਰ ਜਿਹੜਾ ਉਹ ਝੂਠ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇਗੇ। 2 ਦਿਨ ਪਹਿਲਾਂ ਮੈਂ ਜਿਹੜਾ ਅੰਕੜਾ ਉਹ ਜਨਤਕ ਕੀਤਾ ਸੀ।
ਸਰ, ਉਹ ਕਹਿੰਦੇ 1600 ਜਿਹੜਾ ਵਿਜ਼ਿਟ ਕੀਤੀ ਹੈ।
ਅੱਛੀ ਗੱਲ ਆ, ਅੱਛੀ ਗੱਲ ਆ। ਮੈਂ ਉਹਨਾਂ ਦੇ ਇਸ ਬਿਆਨ ਦਾ ਸਵਾਗਤ ਕਰਦਾ ਜੇ ਉਹ ਇਹ ਗੱਲ ਕਹਿੰਦੇ ਨੇ ਕਿ ਤੇ ਇਹਦਾ ਮਤਲਬ ਸਾਡਾ ਜਿਹੜਾ ਇੰਟਰਮ 20,000 ਕਰੋੜ ਰੁਪਇਆ ਅਸੀਂ ਲਿਖ ਕੇ ਭੇਜਿਆ ਕਿ ਸਾਡਾ 20,000 ਕਰੋੜ ਰੁਪਏ ਦਾ ਇੰਟਰਮ ਅੰਤਿਮ ਤੌਰ ਤੇ ਨੁਕਸਾਨ ਹੋਇਆ ਕਿ ਜਦੋਂ ਫਾਈਨਲ ਫੁੱਲ ਐਂਡ ਫਾਈਨਲ ਰਿਪੋਰਟ ਆਊਗੀ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਹੋਰ ਕਿੰਨਾ ਨੁਕਸਾਨ ਹੋਇਆ। ਹਜੇ ਤਾਂ ਦੇਖੋ ਕਿੱਦਾਂ ਪਾਣੀ ਚੱਲ ਰਿਹਾ, ਹਜੇ ਤਾਂ ਦੇਖੋ ਕਿਸ ਤਰ੍ਹਾਂ ਇੱਥੇ ਪਾਣੀ ਚੱਲ ਰਿਹਾ ਪੂਰਾ। ਹਜੇ ਤਾਂ ਦੂਸਰਾ ਪਿੰਡ ਕਟਿਆ ਹੋਇਆ ਹੈਗਾ ਇਲਾਕੇ ਦਾ, ਦੂਜਾ ਪਿੰਡ ਜਿਹੜਾ ਇਸ ਪਿੰਡ ਤੋਂ ਵੱਖਰਾ ਹੋਇਆ ਹੈਗਾ। ਸੋ ਹਜੇ ਤਾਂ ਨੁਕਸਾਨ ਦਾ ਜਾਇਜ਼ਾ ਲੈ ਰਹੇ ਹੈਗੇ। ਜਦੋਂ ਫਾਈਨਲ ਹੋ ਗਿਆ ਉਸ ਸਮੇਂ ਮੈਨੂੰ ਤਾਂ ਆਸ ਆ ਕਿ ਮੋਦੀ ਸਾਹਿਬ ਇਨਸਾਫ ਕਰਨਗੇ। ਸਾਡਾ 60,000 ਕਰੋੜ ਰੁਪਇਆ GST, RDF, rural development fund, ਇਹ ਸਾਰੇ ਪੈਂਡਿੰਗ ਪਏ ਨੇ ਔਰ 20,000 ਕਰੋੜ ਰੁਪਇਆ ਅਸੀਂ ਅਲੱਗ ਮੰਗਿਆ ਗਿਆ, 80,000 ਹੋ ਗਿਆ। ਸੋ ਇਸ ਤੋਂ ਬਿਨਾਂ ਜਦੋਂ ਹੋਰ ਜਿਹੜੇ ਜਿਹੜੇ ਉਹ ਕਹਿੰਦੇ ਰਹੇ ਨੇ ਕਿ ਅਸੀਂ ਹੋਰ ਦੇਵਾਂਗੇ, ਤਾਂ ਦੇਣ, ਅਸੀਂ welcome ਕਰਾਂਗੇ, ਉਹਨਾਂ ਦਾ ਸਵਾਗਤ ਧੰਨਵਾਦ ਵੀ ਕਰਾਂਗੇ। ਪਰ ਲੇਕਿਨ ਹਾਲੇ ਤੱਕ ਉਹਨਾਂ ਨੇ ਸਿਰਫ ਤੁੱਛ ਜੀ, ਨਿਮਾਣੀ ਜੀ ਜਿਹੜੀ ਛੋਟੀ ਜੀ ਰਾਸ਼ੀ ਦਿੱਤੀ ਆ, ਉਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਨਹੀਂ ਸਰਨਾ ਹੈਗਾ, ਸਾਨੂੰ ਵੱਡੀ ਰਾਸ਼ੀ ਦੀ ਜਿਹੜੀ ਉਹ ਲੋੜ ਆ।
ਚੀਮਾ ਸਾਹਿਬ, ਤੁਸੀਂ ਆਪ ਕਿਹਾ ਜੀ ਉਧਰਲੇ ਪਾਸੇ ਪਿੰਡ ਕਟਿਆ, ਹੁਣ ਮੰਤਰੀ ਸਾਹਿਬ ਨੇ ਤੁਹਾਡੇ ਧਿਆਨ 'ਚ ਲਿਆਂਦਾ ਮਾਮਲਾ, ਉਹ ਪਿੰਡ ਬਿਲਕੁਲ ਅਲੱਗ ਹੋ ਚੁੱਕਿਆ।
ਮੈਂ ਮੰਤਰੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ, ਬੈਂਸ ਸਾਹਿਬ ਦੇ ਨਾਲ, ਕਿ ਇਸ ਇਲਾਕੇ ਦੇ ਅੰਦਰ ਜੇ ਹੋ ਸਕਦਾ ਹੈਗਾ, ਪੋਸੀਬਲ ਹੈਗਾ, ਤਾਂ ਇੱਕ ਪੁਲ ਦਾ ਜਿਹੜਾ ਨਿਰਮਾਣ ਕੀਤਾ ਜਾਵੇ ਤਾਂ ਕਿ ਉੱਧਰ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਲਈ ਰਾਹਤ ਹੋਵੇ। ਨਹੀਂ ਤਾਂ ਉਹਨਾਂ ਨੂੰ ਬਹੁਤ ਦੂਰ ਦੀ ਘੁੰਮ ਕੇ ਜਾਣਾ ਪੈਂਦਾ, ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਉਹਨਾਂ ਦੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਸੋ ਐਸਟੀਮੇਟ ਲੱਗਣਗੇ ਹਜੇ ਤਾਂ, ਕਿਉਂਕਿ ਹਜੇ ਤਾਂ ਪਾਣੀ ਚੱਲ ਰਿਹਾ, ਹਜੇ ਤਾਂ ਐਸਟੀਮੇਟ ਲੱਗਣਗੇ। ਜਦੋਂ ਐਸਟੀਮੇਟ ਲੱਗ ਕੇ ਸਾਹਮਣੇ ਆਏ ਤਾਂ ਸਾਰੇ ਉਹ ਐਸਟੀਮੇਟ ਜਿਹੜੇ ਅਸੀਂ ਪਾਸ ਕਰਾਂਗੇ।
Sir, last question sir, ਇਲਾਕੇ 'ਚ ਮਾਈਨਿੰਗ ਵੀ ਬੜਾ ਮੁੱਦਾ ਹੈਗਾ ਕਿ ਲੋਕ।
Thank you,
ਦੇਖੋ, ਜਿਹੜੀ ਕਾਨੂੰਨੀ ਮਾਈਨਿੰਗ ਆ ਉਹ ਅਲਾਉਡ ਆ, ਗੈਰ ਕਾਨੂੰਨੀ ਮਾਈਨਿੰਗ ਜਿਹੜੀ ਕਿਤੇ ਵੀ ਅਲਾਉਡ ਨਹੀਂ ਹੈਗੀ। ਜੇ ਕਿਤੇ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਧਿਆਨ ਚ ਆਉਂਦਾਗਾ ਤਾਂ ਚਾਹੇ ਮੈਂ ਫੌਰਨ ਜਿਹੜੀ ਆ ਤੁਰੰਤ ਉੱਤੇ ਕਾਰਵਾਈ ਹੁੰਦੀ ਹੈ।
ਫੌਰਨ ਕਾਰਵਾਈ ਹੁੰਦੀ।
ਮੈਂ ਵੀ ਜਦੋਂ ਵੀ ਮੇਰੇ ਵੀ ਕੋਈ ਕਈ ਵਾਰ ਵੀਡੀਓ ਕੋਈ ਭੇਜ ਦਿੰਦਾ, ਤੁਹਾਡੇ ਵਰਗੇ ਸਾਥੀ ਭੇਜਦੇ ਨੇ ਕਿ ਤਾਂ ਇਮੀਡੀਏਟਲੀ ਐਕਸ਼ਨ ਹੁੰਦਾਗਾ। ਸੋ ਬਿਲਕੁਲ ਕਿਸੇ ਨੂੰ ਵੀ ਇਲੀਗਲ ਮਾਈਨਿੰਗ ਕਰਨ ਦੀ ਇਜਾਜ਼ਤ ਜਿਹੜੀ ਆ ਕਿਸੇ ਵੀ ਲੈਵਲ ਤੇ ਨਹੀਂ ਦਿੱਤੀ ਜਾਊਗੀ। ਜਿਹੜਾ ਕਰੂਗਾ ਉਹਦੇ ਉੱਤੇ ਸਖਤੀ ਨਾਲ ਜਿਹੜਾ ਸਰਕਾਰ ਕਾਰਵਾਈ ਕਰੂਗੀ।
Thank you sir, thank you.
Thank you sir.